ਆਹ ਵੀਡੀਓ ਵਿੱਚ ਤੁਹਾਨੂੰ ਪੰਜ ਘੋੜੀਆਂ ਵਿਕਾਊ ਮਿਲਣਗੀਆਂ ਮਿੱਤਰੋ। ਇੱਕ ਨੁਕਰੀ ਘੋੜੀ ਆ, ਇੱਕ ਮੱਝੂ ਕੇ ਲਾਈਨ ਦੀ ਨੀਲੀ ਘੋੜੀ, ਤਿੰਨ ਚੰਬੀਆਂ ਘੋੜੀਆਂ ਨੇ। ਆਹ ਚੰਬੀ ਵਛੇਰੀ ਹੋਈ ਆ ਹਲੇ, ਜੋਧੇ ਘੋੜੇ ਤੋਂ ਇਹਨੂੰ ਜੰਪ ਦਿੱਤਾ ਹੋਇਆ, ਜੋ 70-71 ਇੰਚ ਦਾ ਘੋੜਾ। ਆਹ ਨੀਲੀ ਘੋੜੀ ਆ ਗਈ ਮੱਝੂ ਕੇ ਲਾਈਨ ਦੀ। ਤੇ ਆਹ ਚੰਬੀ, ਕਾਲੀ ਚੰਬੀ ਘੋੜੀ 'ਚ ਕਰੰਟ ਇੰਨਾ ਕੁ ਸੀ ਮਿੱਤਰੋ ਵੀ ਮੁੰਡੇ ਤੋਂ ਫੜ ਕੇ ਨਹੀਂ ਰੱਖੀ ਜਾਂਦੀ। ਆਹ ਨੀਲੀ ਘੋੜੀ ਚਾਲ ਚੂਲ ਬਹੁਤ ਸੋਹਣੀ ਚੱਲਦੀ ਆ। ਇਹਨੂੰ ਬਾਪੂ ਰਾਜ ਰਾਜੀਆਣਾ ਜੀ, ਕੱਲ ਸੌਦਾ ਚੱਲ ਰਿਹਾ ਸੀਗਾ, ਬਾਪੂ ਜੀ ਦੇ ਘੋੜੀ ਪਸੰਦ ਸੀ। ਮਿੱਤਰੋ, ਸੌਦਾ ਬਣਿਆ ਨਹੀਂ ਬਣਿਆ ਇਹ ਨਹੀਂ ਕੁਛ ਕਹਿ ਸਕਦੇ, ਤੁਹਾਨੂੰ ਬਾਈ ਨੂੰ ਫੋਨ ਲਾ ਕੇ ਪਤਾ ਲੱਗੂਗਾ। ਜੇ ਕਿਸੇ ਨੇ ਨੀਲੀ ਘੋੜੀ ਖਰੀਦਣੀ ਆ ਤਾਂ ਘੋੜੀ ਬਹੁਤ ਵਧੀਆ ਗੀ, ਚਾਲ ਵੀ ਚੱਲਦੀ ਆ, ਬਾਲ ਭੌਰੀਆਂ ਤੋਂ ਵੀ ਸਾਫ਼ ਆ, ਚਾਲ ਛੋਟੀ ਵੱਡੀ ਦੋਨੇ ਹੀ ਚੱਲਦੀ ਆ। ਤੇ ਬਾਪੂ ਜੀ ਦੇ ਦਰਸ਼ਨ ਕਰਾ ਦਈਏ ਵੀਡੀਓ ਦੇ ਵਿੱਚ। ਬਾਪੂ ਰਾਜ ਰਾਜੀਆਣਾ ਜੀ ਬਹੁਤ ਨੇਕ ਦਿਲ ਇਨਸਾਨ ਨੇ, ਵੱਡੇ ਦਿਲ ਵਾਲੇ ਇਨਸਾਨ ਨੇ, ਜਾਂ ਇਉਂ ਕਹਿ ਲਓ ਵੀ ਇਮਾਨਦਾਰ ਇਨਸਾਨ ਨੇ। ਬਾਪੂ ਜੀ ਨੂੰ ਜਿਹੜਾ ਵੀ ਅੱਜ ਤੱਕ ਘੋੜੀ ਖਰੀਦਣ ਲੈ ਕੇ ਗਿਆ, ਬਾਪੂ ਜੀ ਨੇ ਕੋਈ ਮਾੜੀ ਘੋੜੀ ਨਹੀਂ ਲੈ ਕੇ ਦਿੱਤੀ, ਜਾਂ ਕਿਸੇ ਪੈਸਿਆਂ ਦੇ ਲਾਲਚ ਨੂੰ, ਕਿਸੇ ਵੀ ਲਾਲਚ ਮੋਹ ਤਿਆਗ ਕੇ ਬੰਦੇ ਨੂੰ ਸਹੀ ਘੋੜੀ ਲੈ ਕੇ ਦਿੰਦੇ ਨੇ। ਤੇ ਮੁੰਡੇ ਨੇ ਆ ਚਾਲ ਵੀ ਚੱਲ ਕੇ ਚਲਾ ਕੇ ਦਿਖਾਈ ਘੋੜੀ, ਘੋੜੀ ਚਾਲ ਬਹੁਤ ਸੋਹਣੀ ਚੱਲਦੀ ਆ। ਬਾਕੀ ਘੋੜੀਆਂ ਦੇ ਜਿਹੜੇ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਦੱਸੇ ਹੋਏ ਹੈਗੇ। ਰੇਟ 1.5 ਲੱਖ ਤੋਂ ਲੈ ਕੇ, ਇੱਕ ਨੁਕਰੀ ਘੋੜੀ ਆ ਬਾਈ, ਉਹਦਾ 5 ਲੱਖ ਤੱਕ ਹੈਗਾ। ਜਾਇਜ਼ ਜਿਹੇ ਰੇਟ 'ਚ ਤੁਹਾਨੂੰ ਘੋੜੀਆਂ ਮਿਲ ਜਾਣਗੀਆਂ। ਜਿਹੜਾ 5-7, 10 ਹਜ਼ਾਰ ਇੱਧਰ ਉੱਧਰ ਵੀ ਹੋ ਜੂ, ਮਾਣ ਤਾਣ ਤੁਹਾਡਾ ਪੂਰਾ ਕਰ ਦੇਣਗੇ। ਬਾਪੂ ਜੀ ਬਾਰੇ ਗੱਲਬਾਤ ਕਰ ਲਈਏ, ਸਪੈਸ਼ਲ ਇੱਕ ਬਾਪੂ ਜੀ ਤੇ ਵੀਡੀਓ ਵੀ ਕਰਾਂਗੇ। ਬਾਪੂ ਜੀ ਤੁਸੀਂ ਘੋੜਿਆਂ ਦੀ ਚੱਲਦੀ ਫਿਰਦੀ ਯੂਨੀਵਰਸਿਟੀ ਵੀ ਕਹਿ ਸਕਦੇ ਹੋ। ਜਿਹੜੇ ਬੰਦਿਆਂ ਨੇ ਨਵੀਂ ਘੋੜੀ ਲੈਣੀ ਆ, ਨਹੀਂ ਪਤਾ ਹਲੇ ਘੋੜੀਆਂ ਬਾਰੇ, ਉਹ ਇੱਕ ਵਾਰੀ ਪਿੰਡ ਰਾਜੀਆਣਾ ਜ਼ਿਲ੍ਹਾ ਮੋਗਾ ਆ ਕੇ ਬਾਪੂ ਜੀ ਤੋਂ ਆਸ਼ੀਰਵਾਦ ਜ਼ਰੂਰ ਲੈ ਲਿਓ। ਬਾਪੂ ਜੀ ਨੂੰ ਨਾਲ ਵੀ ਲੈ ਜਿਓ ਤਾਂ ਵੀ ਬਾਪੂ ਜੀ ਚਲੇ ਜਾਣਗੇ, ਕੋਈ ਇਤਰਾਜ਼ ਨਹੀਂ। ਘੋੜੀ ਵੀ ਤੁਹਾਨੂੰ ਪੂਰੀ ਚੰਗੀ ਤੁਹਾਡੇ ਹਿਸਾਬ ਦੀ ਲੈ ਕੇ ਦੇਣਗੇ, ਮਾੜੀ ਘੋੜੀ ਨਹੀਂ ਲੈ ਕੇ ਦੇਣਗੇ, ਕੋਈ ਪੈਸਿਆਂ ਦਾ ਜਾਂ ਕੋਈ ਪੱਖਪਾਤ ਕਰਕੇ ਘੋੜੀ ਨਹੀਂ ਲੈ ਕੇ ਦੇਣਗੇ। ਬਾਕੀ ਆਓ।
ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਹਾਂਜੀ, ਪਹਿਲਾਂ ਤਾਂ ਵੀਰੇ ਲੋਕੇਸ਼ਨ ਦੱਸ ਦਿਓ ਆਪਣੀ।
ਪਿੰਡ ਜੰਮੂਆਣਾ ਜੀ।
ਠੀਕ ਆ ਬਾਈ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। ਕਿੰਨੇ ਨਗ ਲੈ ਕੇ ਆਏ ਹੋ ਬਾਈ ਮੰਡੀ?
ਆਪਾਂ ਲਿਆਂਦੇ ਪੰਜ ਨਗ।
ਪੰਜੇ ਘੋੜੀਆਂ ਹੀ ਨੇ ਬਾਈ?
ਹਾਂਜੀ, ਘੋੜੀਆਂ।
ਇਹ ਨੁਕਰੀ ਘੋੜੀ ਦੀ ਡਿਟੇਲ ਦਈਏ ਬਾਈ।
ਹਾਂਜੀ।
ਇਹ ਨੁਕਰੀ ਘੋੜੀ ਦੀ ਡਿਟੇਲ ਬਾਈ।
ਇਹ ਜੀ ਮੇਟ ਕਰਾਈ ਵੀ ਹੈ ਚੀਨੇ ਤੋਂ।
ਠੀਕ ਆ ਬਾਈ।
20 ਕੁ ਦਿਨ ਹੋ ਗਏ ਜੀ ਇਹਨੂੰ।
ਉਮਰ ਕਿੰਨੀ ਆ ਬਾਈ?
ਉਮਰ ਇਹਦੀ ਹੋਊਗੀ 7 ਕੁ ਸਾਲ ਦੀ।
ਤੇ ਹਾਈਟ ਦੀ ਗੱਲ ਕਰੀਏ ਬਾਈ?
ਹਾਈਟ ਵੀਰੇ ਹੋਊਗੀ 61.5 ਇੰਚ।
61.5 ਇੰਚ ਦੀ ਆ, 7 ਕੁ ਸਾਲ ਦੀ ਘੋੜੀ ਆ। ਪਹਿਲਾਂ ਰਿਜ਼ਲਟ ਵੀ ਆਇਆ ਹੋਊਗਾ ਹਨਾ ਨਰਮਲ?
ਹਾਂਜੀ, ਹਾਂਜੀ।
ਹਾਂਜੀ, ਤੇ ਹੁਣ ਕਿੰਨੇ ਟਾਈਮ ਦੀ ਗੱਭਣ ਹੋ ਗਈ ਆ ਬਾਈ?
ਨਹੀਂ, ਮਲਾਈ ਹੈ ਜੀ 20 ਕੁ ਦਿਨਾਂ ਦੀ, ਵੀਡੀਓ
ਠੀਕ ਆ, 20 ਦਿਨਾਂ ਦੀ ਮਲਾਈ ਹੈ, ਹਜੇ ਚੈੱਕ ਪਾਸ ਨਹੀਂ ਹੋਈ ਹੈ?
ਨਹੀਂ, ਪਾਸ ਨਹੀਂ ਹੋਈ ਜੀ, ਵੀਡੀਓ ਪ੍ਰੂਫ ਹੈਗਾ ਸਾਰਾ ਕੁਝ।
ਹਾਂਜੀ, ਹਾਈਟ ਹੁਈਟ ਦੋਸਤੋ ਬੜੀ ਚੰਗੀ ਆ, ਸਪੋਰਟ ਤਾਂ ਘੋੜੀ ਦੇ ਵਿੱਚ ਹੈਗੇ ਨੇ। ਤੁਸੀਂ ਲੈਂਥ ਚੈੱਕ ਕਰਿਓ ਘੋੜੀ ਦੀ।
ਤੇ ਇਹਦਾ ਰੇਟ ਜਿਹੜਾ ਨਿਰਮਲ ਬਾਈ ਫੋਨ ਤੇ ਹੀ ਕਰੋਗੇ ਜਾਂ?
ਨਹੀਂ, ਕੋਈ ਨਹੀਂ ਵੀ, ਇਹਦਾ 5 ਲੱਖ ਮੁੱਲ ਕਰਦੇ ਹਾਂ।
5 ਲੱਖ ਮੁੱਲ ਕਰ।
ਹਾਂਜੀ।
ਦੁਸ਼ਹਿਰਾ ਮੰਡੀ ਤੇ ਵੀਰ ਪਹੁੰਚੇ ਹੋਏ ਆ, ਨੰਬਰ ਜਿਹੜਾ ਉਹ ਸਕਰੀਨ ਦੇ ਥੱਲੇ ਚੱਲ ਰਿਹਾ। ਬਾਈ ਨੂੰ ਘੋੜੀ ਪਸੰਦ ਆਉਂਦੀ ਆ ਤਾਂ ਫੋਨ ਤੇ ਰਾਬਤਾ ਕਾਇਮ ਕਰ ਸਕਦੇ। ਨਿਰਮਲ ਵੀਰੇ, ਨੀਲੀ ਘੋੜੀ ਦੀ ਡਿਟੇਲ?
ਇਹ ਮੌਕੇ ਤੇ ਖਾਲੀ ਆ।
ਠੀਕ ਹੈ ਜੀ।
ਤੇ ਇਹਦੀ ਵੀ 61 ਇੰਚ ਹਾਈਟ ਆ।
61 ਇੰਚ ਹਾਈਟ ਆ, ਠੀਕ ਆ। ਬਾਲ ਪੌੜੀਆਂ ਦੀ ਸਾਫ
ਸਾਫ ਆ ਜੀ।
ਤੇ ਉਮਰ ਬਾਈ?
ਉਮਰ ਇਹ ਹੈਗੀ 6 ਸਾਲ ਦੀ ਘੋੜੀ ਹੈ ਵੀ।
ਠੀਕ ਆ ਬਾਈ, ਇਹਦਾ ਵੀ ਪਹਿਲਾਂ ਰਿਜ਼ਲਟ ਆਇਆ ਹੋਇਆ ਬਾਈ?
ਹਾਂਜੀ, ਇਹਨੂੰ ਮੱਝੂ ਕਲਾਂ ਤੋਂ ਸੂਈ ਹੈ ਜੀ, ਘੋੜੇ ਤੋਂ।
ਠੀਕ ਆ ਬਾਈ।
ਖਾਲੀ।
ਤੇ ਆਪ ਇਹ ਕਿਹੜੀ ਲਾਈਨ ਨਾਲ ਸੰਬੰਧ ਰੱਖਦੀ ਆ ਬਾਈ?
ਮੱਝੂ ਗਈ।
ਮੱਝੂ ਕੇ ਲਾਈਨ ਦੀ ਆ। ਠੀਕ ਆ ਬਾਈ, ਉਮਰ ਦੀ 7 6 ਸਾਲ ਦੀ ਹੈ ਇਹ ਘੋੜੀ।
ਹਾਂਜੀ।
ਤੇ ਬਾਲ ਭੌਰੀਆਂ ਤੋਂ ਸਾਫ ਆ, ਸਵਾਰੀ ਸਵੂਰੀ ਦੀ ਪਾਸ ਆ?
ਓਕੇ ਜੀ ਜਮਾਂ।
ਉਹ ਠੰਡੀ ਸੀ ਬਾਈ, ਜੇ ਕਿਸੇ ਨੇ ਕੱਲੀ ਘੋੜੀ ਘਰੇ ਰੱਖਣ ਨੂੰ ਲੈਣੀ ਆ ਬਾਈ?
ਅੰਦਰ ਦੀ ਕਲੀਅਰ ਹੈ। ਨਹੀਂ ਨਹੀਂ, ਠੰਡੀ ਹੈ ਜੀ ਬਿਲਕੁਲ।
ਠੀਕ ਆ ਬਾਈ, ਇਹਦੇ ਮੁੱਲ ਦੀ ਗੱਲ ਕਰੀਏ ਬਾਈ?
ਇਹਦਾ 190 ਜੀ।
ਇਹ 1,90,000, 61 ਇੰਚ ਹਾਈਟ ਆ ਦੋਸਤੋ।
ਹਾਂਜੀ ਹਾਂਜੀ।
ਉਮਰ ਦੀ 6 ਸਾਲ ਆ।
ਹਾਂਜੀ ਹਾਂਜੀ।
ਮੱਝੂ ਕੇ ਲਾਈਨ ਦੀ ਆ, ਮਜ਼ਬੂਤੀ ਬਹੁਤ ਚੰਗੀ ਆ ਘੋੜੀ ਦੇ ਵਿੱਚ। ਹਾਈਟ ਤੁਹਾਨੂੰ ਦੱਸ ਦਿੱਤੀ, ਲਵਾਈ ਲਵੂਈ ਵੀ ਚੰਗੀ ਆ। ਬਾਕੀ ਸੁੰਬ ਤੇ ਨਿਗਾਹ ਮਾਰ ਲਿਓ ਇੱਕ ਵਾਰੀ, ਕਿਉਂਕਿ ਸਟਾਰਟਿੰਗ ਸੁੰਬ ਤੋਂ ਹੁੰਦੀ ਆ ਘੋੜੀ ਦੇ ਤੋਂ।
ਹਾਂਜੀ, ਸੁੰਬ ਪੈਰਾਂ ਪੂਰੀਆਂ ਤੇ ਬਹੁਤ ਮਜ਼ਬੂਤ ਹੈ ਜੀ ਘੋੜੀ।
ਹਾਂਜੀ।
ਸਾਰੀ ਮਜ਼ਬੂਤ, ਬਾਕੀ ਮੱਝੂ ਕਲਿਆਣ।
ਛਾਤੀ ਚੈੱਕ ਕਰ ਲਓ ਘੋੜੀ ਦੀ। ਮੌਕੇ ਦੀ ਖਾਲੀ ਆ ਵੀਰੇ, ਹਨਾ?
ਖਾਲੀ ਹੈ ਜੀ।
ਹਾਂਜੀ, ਕੋਈ ਵੀ ਆਪਦੇ ਮਨਪਸੰਦ ਘੋੜੇ ਤੋਂ ਜਿਹੜਾ ਜੰਪ ਦੇ ਸਕਦਾ।
ਹਾਂਜੀ ਹਾਂਜੀ।
ਨਿਰਮਲ ਬਾਈ, ਆਹ ਘੋੜੀ ਦੀ ਡਿਟੇਲ?
ਇਹ ਜੀ ਮੂੰਹ ਚਾਰ ਦੰਦ ਆ।
ਠੀਕ ਆ ਬਾਈ।
ਮੂੰਹ ਆਨਾ ਹੋਣਾ ਜੀ, 59 ਇੰਚ ਦੀ ਹਾਈਟ ਆ।
ਠੀਕ ਆ ਬਾਈ, ਇਹ ਮਾਰਵਾੜੀ ਟੱਚ ਚ ਆ ਜਾਂਦੀ ਆ ਬਾਈ?
ਨਹੀਂ ਵੀਰੇ, ਗਰੜੀ ਆ ਜੀ।
ਠੀਕ ਆ, ਗਰੜੀ।
ਲਾਲ ਗਰੜੀ, ਸਾਰੇ ਪਿੰਡੇ ਚਿੱਟੇ ਵਾਲਾ।
ਹਾਂਜੀ ਬਾਈ, ਨੁਕਰਾ ਬੱਚਾ ਪੂਰਾ ਸਾਫ ਬੱਚਾ ਦੇ ਸਕਦੀ ਆ ਬਾਈ।
ਹਾਂਜੀ ਹਾਂਜੀ।
ਮੌਕੇ ਦੀ ਇਹ ਬਾਈ?
ਖਾਲੀ ਹੈ ਜੀ।
ਖਾਲੀ ਆ ਬਾਈ, ਚਾਰ ਦੰਦ ਦਾ ਮੂੰਹ ਹਨਾ?
ਆਪਦੇ ਮਰਜ਼ੀ ਦੇ ਘੋੜੇ ਤੋਂ ਵਾਲਾ ਦੀ ਮਨ ਪਸੰਦ ਨਾਲ ਮਿਲਾ ਸਕਦਾ ਜੀ।
ਹਾਂਜੀ ਬਾਈ।
ਹਾਂਜੀ ਹਾਂਜੀ।
ਤੇ ਉਹ ਉਮਰ ਦੀ ਬਾਈ ਇਹ ਕਿੰਨੀ ਹੋ ਗਈ ਆ ਜੇ ਆਪਾਂ?
3.5 ਸਾਲ ਦੀ ਹੈ ਜੀ, ਇਹ ਦੇਖੋ ਚਾਰ ਦੰਦ।
3.5 ਸਾਲ ਦੀ ਹੈਗੀ, ਮੂੰਹ ਚਾਰ ਦੰਦ ਦਾ।
ਹਾਂਜੀ।
ਤੇ ਹਾਈਟ ਬਾਈ ਇਹਦੀ?
ਹਾਈਟ ਵੀਰੇ 59 ਹੈ, 59 ਪਲੱਸ ਹੀ ਆ।
59 ਪਲੱਸ ਹੀ ਆ।
ਹਾਂਜੀ।
ਤਕਰੀਬਨ ਜੇ ਫੀਤੇ ਵਾਲਾ ਦੱਸਣਾ ਹੋਵੇ ਤਾਂ 60 ਵੀ ਹੋ ਜਾਊਗਾ।
ਹਾਂਜੀ, ਆਰਾਮ ਨਾਲ ਹੋ ਜੂਗੀ 60 ਫੀਤੇ ਵਾਲੀ ਤੇ।
ਹਾਂਜੀ, ਤੇ ਦੋਸਤੋ ਇਹ ਮੌਕੇ ਦੀ ਖਾਲੀ ਆ, ਉਹਦੇ ਮਨਪਸੰਦ ਘੋੜੀ ਤੋਂ ਜਿਹੜਾ ਇਹ ਜੰਪ ਦੇ ਸਕਦੇ ਹੋ। ਤੇ ਇਹ ਘੋੜੀ ਦਾ ਰੇਟ ਬਾਈ?
ਇਹਦਾ 1.10 ਜੀ।
ਇਹਦਾ 1,10,000 ਰੁਪਏ, ਜਿਹੜਾ ਜਾਇਜ਼ ਰੇਟ ਹੀ ਹੈਗਾ, ਕਿਉਂਕਿ ਚੰਗੀ ਘੋੜੀ ਆ, ਚੰਗੀ ਘੋੜੀ ਲੱਖ ਰੁਪਏ ਤੋਂ ਥੱਲੇ ਨਹੀਂ ਮਿਲਦੀ।
ਬੱਚਾ ਵੀ ਨੁਕਰਾ ਹੀ ਪਾਊਗੀ ਘੋੜੀ।
ਹਾਂਜੀ, ਕਿਉਂਕਿ ਗਰੜੀ ਚੰਬੀ ਆਪ ਘੋੜੀ ਸਾਫ ਆ। ਇਹੋ ਜਿਹੀਆਂ ਨਿਰਮਲ ਵੀਰੇ ਚੰਬੀਆਂ ਘੋੜੀਆਂ ਬੱਚੇ ਨੁਕਰੀਆਂ ਘੋੜੀਆਂ ਨਾਲੋਂ ਵੀ ਸਾਫ ਦਿੰਦੀਆਂ।
ਸਾਫ ਦਿੰਦੀਆਂ, ਹਾਂਜੀ।
ਹਾਂਜੀ ਬਾਈ, ਕਿਉਂਕਿ ਮੈਂ ਦੇਖਿਆ ਜਿਹੜੀਆਂ ਚੰਬੀਆਂ ਘੋੜੀਆਂ ਦੇ ਰਿਜ਼ਲਟ ਆ ਨੁਕਰੀਆਂ ਘੋੜਿਆਂ ਤੋਂ ਬਹੁਤ ਸਾਫ ਆਉਂਦੇ।
ਸਾਫ ਆਉਂਦੀ ਹੈ, ਸਪੌਟਲੈਸ ਆਉਂਦੀ ਹੈ ਚੰਬੀ।
ਤੇ ਡਿਟੇਲ ਦੱਸ ਹੀ ਦਿੱਤੀ ਆ ਵੀ 59 ਪਲੱਸ ਹਾਈਟ ਹੈ ਇਹਦੀ, ਮੂੰਹੋਂ ਚਾਰ ਦੰਦ ਆ, 3.5 ਸਾਲ ਦੀ ਮੰਨ ਲਓ, ਤੇ ਲਾਈਨ ਦੀ ਅਨਨੋਨ ਆ, ਮੌਕੇ ਦੀ ਖਾਲੀ ਹੈਗੀ।
ਹਾਂਜੀ।
ਆਪਦੇ ਮਨਪਸੰਦ ਘੋੜੇ ਤੋਂ ਜਿਹੜਾ ਤੁਸੀਂ ਇਹਨੂੰ ਜੰਪ ਦੇ ਕੇ ਬੱਚਾ ਲੈ ਸਕਦੇ ਹੋ। ਬਰੀਡਿੰਗ ਵਾਲੀ ਘੋੜੀ ਆ ਗਈ ਜਿਹੜੀ ਇਹਦੀ।
ਪੇਟਲ ਆ ਜੀ ਘੋੜੀ ਉਹ ਵੀ।
ਹਾਂਜੀ, ਘੋੜੀ ਪੇਟਲ ਆ ਬਾਈ।
ਵਛੇਰੀ ਆ, ਜਦੋਂ ਮੰਨ ਲਓ ਹਜੇ ਚਾਰ ਦੰਦ ਹੋਈ ਆ।
ਹਾਂ, ਹਾਂਜੀ ਬਾਈ, ਕਿਉਂਕਿ ਘੋੜੀ ਤਾਂ ਨਾਰਮਲ ਵੀਰੇ ਦੂਜੇ ਤੀਜੇ ਸੂਏ ਤੱਕ ਬਣਦੀ ਰਹਿੰਦੀ ਆ, ਹਨਾ।
ਹਜੇ ਤਾਂ ਘੋੜੀਆਂ 'ਚ ਪੈਰ ਰੱਖਦੀ ਆ। ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ, ਜਿਹੜਾ ਇਹਦਾ ਮੁੱਲ ਆ ਉਹ 1,10,000 ਰੁਪਈਆ।
ਹਾਂਜੀ, ਮੌਕੇ ਸਾਰੀਆਂ ਦੇ ਕਰਾਂਗੇ ਜੀ, ਜੈਨੂਅਨ ਰੇਟ ਆ ਜੀ।
ਮਾਣ ਤਾਣ ਬਾਈ ਕਰ ਦਿਓਗੇ ਖੁੱਲੇ ਦਿਲ? ਹਾਂਜੀ
ਹਾਂਜੀ, ਠੀਕ ਹੈ
ਬਈ, ਆਹ ਚੰਬੀ ਘੋੜੀ ਦੀ ਡਿਟੇਲ।
ਵੀਰੇ। ਇਹਦੀ 59 ਇੰਚ ਹਾਈਟ ਹੈ ਜੀ।
ਹਾਂਜੀ,
ਮੌਕੇ ਤੇ ਘੋੜੀ ਖਾਲੀ ਹੈ ਵੀ, ਉਹ ਅੰਦਰ ਦੀ ਸਾਫ ਆ, ਅੰਦਰ ਦੀ ਮਤਲਬ ਜਿਹੜੀ ਤੁਹਾਨੂੰ ਆਖਾਂਗੇ ਘੋੜੀਆਂ ਸਾਰੀਆਂ ਵੀਰੇ ਕਲੀਅਰ ਆ।
ਠੀਕ ਆ ਬਈ, ਕਲੀਅਰ ਹੀ ਮਿਲਣਗੀਆਂ।
ਹਾਂਜੀ, ਤੇ ਇਹ ਵੀਰੇ ਘੋੜੀ ਤੁਰਦੀ ਤਰਦੀ ਬਹੁਤ ਚੰਗਾ, 30 32 ਦਾ ਰੇਵੀ ਤੁਰਦੀ ਹੈ ਜੀ।
ਹਾਂਜੀ ਹਾਂਜੀ, ਠੀਕ ਆ ਬਈ।
ਉਹ ਵੀ ਘੋੜੀ ਸੀਲ ਠੰਡੀ ਆ, ਬਸ ਐਂ ਕਰਨ ਦੀ ਆਦਤ ਆ ਜੀ, ਐਟੀਟਿਊਡ ਆ ਘੋੜੀ 'ਚ, ਖੜਨੀ ਖੁੜਨੀ ਘੋੜਾ ਨਾਲ ਦੀ ਹੈ ਜੀ।
ਹਾਂਜੀ ਬਈ। ਹਾਂਜੀ ਹਾਂਜੀ
ਉਹ ਘੋੜੀ ਚੰਗੀ, ਬਸ ਕਰੈਕਟਰ ਸਾਰੇ ਮਾਰਵਾੜੀ ਹੈ ਜੀ।
ਹਾਂਜੀ, ਬਾਕੀ ਘੋੜੀ ਦਾ ਕਰੰਟ ਚੈੱਕ ਕਰ ਲਿਓ ਤੁਸੀਂ ਦੋਸਤੋ।
ਹਾਂਜੀ, ਉਹ ਸੀਲ ਠੰਡੀ ਹੈ ਜੀ, ਜੇ ਮਰਜ਼ੀ ਹੱਥ ਫੇਰੀ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂਜੀ
ਉਹ ਬਸ ਐਂ ਆਦਤ ਹੀ ਹੈ, ਬਸ ਮਤਲਬ ਐਂ ਕਰਨ ਦੀ ਇਹਨੂੰ।
ਹਾਂਜੀ, ਕਿਸੇ ਕਿਸੇ ਘੋੜੀ ਨੂੰ, ਕਿਸੇ ਵੀ ਜਾਨਵਰ ਨੂੰ ਹੁੰਦੀ ਉਹ ਆ ਬਾਈ ਕੋਈ ਨਾ ਕੋਈ ਆਦਤ।
ਹਾਂਜੀ, ਮਤਲਬ ਆਪਦਾ ਜਿਵੇਂ ਬੰਦਿਆਂ ਦੇ ਵੀ ਕੀ ਹੁੰਦਾ।
ਹਾਂਜੀ, ਤਾਂ ਬੰਦਿਆਂ 'ਚ ਹੁੰਦੀਆਂ ਨੇ ਬਾਈ ਘੋੜੀਆਂ ਤਾਂ ਆਉਣੀਆਂ ਹੀ ਆਉਣੀਆਂ ਨੇ।
ਸਹੀ ਸਹੀ ਗੱਲ ਹੈ ਜੀ, ਇਹ ਤਾਂ ਫਿਰ ਵੀ ਜਾਨਵਰ ਹੈ ਜੀ।
ਹਾਂਜੀ ਬਾਈ, ਤੇ ਇਹਦੇ ਮੁੱਲ ਦੀ ਗੱਲ ਕਰੀਏ ਬਾਈ ਆਪਾਂ?
ਇਹਦਾ ਵੀਰੇ 1,30,000 ਰੁਪਇਆ ਜੀ ਰੇਟ ਆਪਣੇ ਜਿਵੇਂ ਜਿਹਨੂੰ ਦਿਲ ਮਾਨਦਾਨ ਦਾ ਅਗਲੇ ਦਾ ਕਰਨੇ ਦਾ, ਕੋਈ 15-20 ਹਜ਼ਾਰ ਦਾ ਹੀ ਓਲਾ, ਕੋਈ ਬਾਹਲਾ ਓਲਾ ਨਹੀਂ।
1,30,000। ਹਾਂਜੀ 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 ਬਾਈ, ਬਾਕੀ ਜੈਨੂਅਨ ਰੇਟ ਨੇ ਬਾਈ, ਇੰਨਾ ਕੁ ਤੱਕ ਤਾਂ ਜਾਇਜ਼ ਵੀ ਨੇ ਹਨਾ।
ਹਾਂ,
ਤੇ ਆਹ ਚੰਬੀ ਘੋੜੀ ਬਾਈ?
ਇਹ ਵਛੇਰੀ ਆ ਜੀ, ਦੋ ਦੰਦ।
ਠੀਕ ਆ ਬਾਈ, ਹਾਈਟ ਹੁਈਟ ਬੜੀ ਚੰਗੀ ਕੱਢੀ ਇਹਨੇ।
ਇਹ ਹਾਂਜੀ, ਇਹ 61 ਇੰਚ ਹੈ ਜੀ, ਅਜੇ ਹੋਈ ਆ ਦੋ ਦੰਦ ਜੀ।
ਹਾਂਜੀ ਹਾਂਜੀ, ਬਾਕੀ ਚਿੱਟਾਪਣ ਬਹੁਤ ਆ, ਬੱਚਾ ਬਹੁਤ ਜ਼ਿਆਦਾ ਸਾਫ, ਗਾਰੰਟੀ ਨਹੀਂ ਨੁਕਰਾ ਦਊਗੀ ਹਨਾ ਬਾਈ।
ਇਹ ਤਾਂ ਜੀ ਆਪ ਵੱਡੇ ਘੋੜੇ ਦੀ ਹੈ, ਭਾਗਸਰ ਵਾਲੇ ਸੁਲਤਾਨ ਦੀ ਜੀ,
ਸੁਲਤਾਨ ਘੋੜੇ ਦੇ ਬੱਚੇ ਆ ਦੋਸਤੋ, ਭਾਗਸਾਰ ਵਾਲੇ ਦੀ।
ਭਾਗਸਰ। ਹਾਂਜੀ,
ਤੇ ਇਹ ਉਮਰ ਦੀ ਬਾਈ ਕਿੰਨੀ ਹੋ ਗਈ ਆ ਵਛੇਰੀ?
ਦੋ ਦੰਦ ਜੀ। ਇਹ ਹੋਊਗੀ ਜੀ 33 34 ਕੁ ਮਹੀਨਿਆਂ ਦੀ।
ਦੋ। ਹਾਂਜੀ ਬਾਈ, ਤੇ ਹਾਈਟ 61 ਇੰਚ ਹੁਣ ਕਰ ਚੁੱਕੀ ਆ।
ਹਾਂਜੀ
ਤੇ ਦੋਸਤੋ ਵਧੀਆ ਹਾਈਟ ਕਰਨ ਵਾਲੀ ਘੋੜੀ ਆ, ਬੇਲ ਬਾਡੀ ਦੀ ਚੰਗੀ ਆ, ਛਾਤੀ ਛੁੱਤੀ ਚੰਗੀ ਆ, ਚੰਗੀ ਬਰੀਡਿੰਗ ਤੌਰ ਤੇ ਵਰਤਣ ਵਾਲੀ ਘੋੜੀ ਆ।
ਹਾਂਜੀ ਹਾਂਜੀ
ਜੇ ਕਹੀਏ ਥੋੜੇ ਪੈਸੇ ਲਾ ਕੇ ਨੁਕਰੀ ਘੋੜੀ ਨਹੀਂ ਲੈ ਸਕਦਾ, ਬਰੀਡਿੰਗ ਨੁਕਰੇ ਤੇ ਕਰਨੀ ਆ ਤਾਂ ਉਹਨਾਂ ਬੰਦਿਆਂ ਵਾਸਤੇ ਘੋੜੀ ਬਿਲਕੁਲ ਪਰਫੈਕਟ ਆ।
ਹਾਂਜੀ ਹਾਂਜੀ,
ਬਾਕੀ ਹਾਂਜੀ
ਵੱਡ ਬਾੜਾ ਬਹੁਤ ਵੱਡਾ ਜੀ ਵਛੇਰੀ ਦਾ, ਜਿਵੇਂ ਆਪਦੀ ਉਮਰ ਆ ਉਸ ਹਿਸਾਬ ਨਾਲ ਵੱਡ ਬਾੜਾ ਬਹੁਤ ਤਕੜਾ ਵਛੇਰੀ ਦਾ।
ਬਾਈ, ਇਹਦੀ ਮਾਂ ਦੀ ਗੱਲ ਕਰੀਏ, ਮਾਂ ਕਿੰਨੀ ਕੁ ਹਾਈਟ ਦੀ ਸੀ?
ਮਾਂ ਵੀਰੇ ਇਹਦੀ 62 ਇੰਚ ਦੀ ਸੀ ਵੀ ਹੁਣ ਆਪਾਂ ਨੂੰ ਮਾਂ ਜਿੱਡੀ ਤਾਂ ਹੋਣਾ ਹੋਣਾ ਇਹਨੇ, ਉਹਦਾ ਤਾਂ ਮਾਂ ਤੋਂ ਟੱਪ ਜੇ ਨਹੀਂ, ਮਾਂ ਜਿੱਡੀ ਬਾੜ ਬੂੜ ਹਜੇ ਇਹਨੇ ਵਧਣਾ ਹੀ ਹੈ ਜੀ।
ਠੀਕ ਆ ਬਾਈ। ਹਾਂਜੀ ਹਾਂਜੀ ਬਾਈ। ਹਾਂਜੀ, ਬਾਕੀ ਬਾਈ ਹਲੇ ਉਮਰ ਬਹੁਤ ਛੋਟੀ ਹੈ ਨਾ। ਹਾਂਜੀ, ਵਧਣਾ ਹੀ ਹੈ ਨੇ।
ਇਹ ਯੋਧੇ ਤੋਂ ਮਲਾਈ ਵੀ ਸੀ ਤੇ ਹਜੇ ਚੈੱਕ ਨਹੀਂ ਕਰਵਾਈ, ਭੁੱਲ ਗਿਆ ਲਈ, ਚੈੱਕ ਨਹੀਂ ਹੋਈ ਜੀ।
ਠੀਕ ਹੈ ਜੀ। ਯੋਧਾ ਬਾਈ ਘੋਲਗੇ ਵਾਲਾ। ਹਾਂਜੀ ਬਾਈ, ਠੀਕ ਹੈ ਜੀ, ਚੈੱਕ ਨਹੀਂ ਹੋਈ ਹਜੇ, ਦਿਨ ਥੋੜੇ ਹੋਏ ਨੇ ਬਾਈ।
ਹਾਂਜੀ, ਨਹੀਂ ਦਿਨ ਤਾਂ ਮੈਨੂੰ ਲੱਗਦਾ ਮਹੀਨਾ ਕੁ ਹੋ ਗਿਆ, ਪਰ ਮਹੀਨੇ ਦੀ ਕਈ ਵਾਰ ਡਾਕਟਰ ਮਤਲਬ
ਠੀਕ ਆ ਬਾਈ। ਹਾਂਜੀ, ਚਲੋ ਸੌਦੇ ਦੇ ਦੌਰਾਨ ਜੋ ਵੀ ਹੋਊਗਾ, ਜੋ ਉਹ ਡਾਕਟਰ ਸਾਹਿਬ ਤੋਂ ਚੈੱਕ ਕਰਾ ਕੇ, ਜੇ ਖਾਲੀ ਹੋਊਗੀ ਬਾਈ ਖਾਲੀ ਹੋਊ।
ਉਹਦਾ ਅਗਲਾ ਲਿਆ ਗਿਆ ਦੀ ਜੇ ਖਾਲੀ ਆਦੀ ਅੰਦਰ ਦੀ ਸਾ ਪਾਸ ਚੈੱਕ ਕਰਵਾ ਲੇ ਜੇ ਗੱਭਣਾ ਚਲੋ।
ਹਾਂਜੀ ਬਾਈ, ਇੱਕ ਜੰਪ ਘੋੜੇ ਨਾਲ ਗੱਲ ਕਰਕੇ ਮਿਲ ਸਕਦਾ। ਜੇ ਮੰਨ ਲਓ ਘੋੜੀ ਖੁਦਾ ਨਾ ਖਾਸਤਾ ਖਾਲੀ ਰਹਿੰਦੀ ਹੈ ਤਾਂ ਘੋੜੇ ਵਾਲੇ ਜੰਪ ਦੇ ਦੇਣਗੇ ਬਾਈ ਦੁਬਾਰਾ?
ਨਹੀਂ, ਇਹਦਾ ਨਹੀਂ, ਇਹ ਘੋੜੀ ਦਾ ਇਹ ਮਲਾਈ ਸੀ ਆਪਾਂ ਮੋੜ ਤੋਂ, ਖੋਖਰ ਵਾਲੇ ਤੋਂ ਆ ਨੀਲੀ ਘੋੜੀ, ਤੇ ਇਹਦੀ ਕੋਈ ਗੱਲ ਨਹੀਂ,
ਠੀਕ ਆ, ਨੀਲੀ ਘੋੜੀ ਬਾਈ। ਹਾਂਜੀ ਬਾਈ।
ਹਾਂਜੀ ਬਾਈ।
ਤੇ ਤੁਹਾਨੂੰ ਪਤਾ ਚੈਂਪੀਅਨ ਮੋੜ ਦੀ 51,000 ਫੀਸ ਆ ਜੀ, ਚੰਗੀ ਫੀਸ ਭਰੀ ਆ।
ਹਾਂਜੀ ਬਾਈ।
ਤੇ ਜਿਵੇਂ ਇਹ ਮੰਨ ਲਓ ਜੇ ਆਪਣਾ ਸੌਦਾ ਹੁੰਦਾ, ਇਸ ਟਾਈਮ ਖਾਲੀ ਆ। ਤੇ ਜਿਵੇਂ ਆਪਣਾ ਸੌਦਾ ਹੁੰਦਾ ਤੇ ਆਪਾਂ ਦੇ ਦਾਂਗੇ, ਜੰਪ ਦਵਾ ਦਾਂਗੇ।
ਠੀਕ ਹੈ ਜੀ। ਉਹ ਜੰਪ ਦੇ ਦੇਣਗੇ ਬਾਈ।
ਇਹਦਾ ਨਹੀਂ, ਇਹ ਆਪਾਂ ਖਰੀਦੀ ਆ।
ਠੀਕ ਹੈ ਜੀ।
ਹਾਂਜੀ, ਮਿਲੀ ਮਲਾਈ ਖਰੀਦੀ ਆ, ਪਰ ਗਾਰੰਟੀ ਆ ਮਿਲੀ ਉਹਦੇ ਤੋਂ ਆ।
ਹਾਂਜੀ, ਚਲੋ ਜੋ ਵੀ ਹੋਊਗਾ ਵੀਰੇ ਸੌਦੇ ਦੇ ਦੌਰਾਨ, ਜੇ ਗੱਭਣ ਹੋਊਗੀ ਤਾਂ ਗੱਭਣ ਦਾ ਸੌਦਾ ਹੋ ਜਾਊਗਾ, ਜੇ ਖਾਲੀ ਹੋਊਗੀ ਤਾਂ ਖਾਲੀ।
ਆਪਣੇ। ਗੱਬਨ ਦਾ ਹਾਂ ਖਾਲੀ, ਮਤਲਬ ਇਹ ਅਗਲੇ ਦੀ ਕਿਸਮਤ ਆ। ਆਪਾਂ ਮੁੱਲ ਹੀ ਤੁਸੀਂ ਐਂ ਕਰੋ ਵੀ ਆਪਾਂ ਖਾਲੀਆਂ ਨਾਲ ਕਰ ਲਾਂਗੇ। ਹੋਰ ਦੱਸੋ।
ਠੀਕ ਆ ਬਾਈ। ਬਾਕੀ ਮੁੱਲ ਹੀ ਦੋਸਤੋ ਡਿਸਕਾਊਂਟ ਮਿਲ ਗਿਆ ਆਪਣੇ ਚੈਨਲ ਦੇ ਥਰੂ ਤੁਹਾਨੂੰ, ਤੇ ਜਿਹੜਾ ਵੀਰ ਇਹਦਾ ਮੁੱਲ ਆ ਉਹ ਖਾਲੀਆਂ ਵਾਲਾ ਕਰ ਦੇਣਗੇ, ਬਾਕੀ ਤੁਹਾਡੀ ਕਿਸਮਤ ਆ ਜੇ ਤੁਸੀਂ ਹਾਂਜੀ ਦੇ ਦਾਂਗੇ।
ਕਿਉਂਕਿ ਆਪਾਂ ਵੀ ਫਿਰ ਉਸ ਹਿਸਾਬ ਨਾਲ ਲਈ ਆ ਤੇ ਆਪਾਂ ਉਸ ਹਿਸਾਬ ਨਾਲ ਦੇ ਦਾਂਗੇ।
ਹਾਂਜੀ ਬਾਈ, ਇਹ ਮੁੱਲ ਇਹਦਾ ਘੋੜੀ ਦਾ ਮੁੱਲ ਕੀ ਰਹੂਗਾ ਬਾਈ?
ਹਾਂਜੀ, ਇਹਦਾ 1.35 ਜੀ।
1,35,000 ਰੁਪਇਆ, ਬਹੁਤ ਜੈਨੂਅਨ ਰੇਟ ਕੀਤਾ ਵੀਰ ਨੇ। ਬਾਕੀ ਘੋੜੀਆਂ ਸਾਰੀਆਂ ਹੀ ਚੰਗੀਆਂ ਨੇ ਬਾਈ ਕੋਲੇ, ਕੋਈ ਵੀ ਨਹੀਂ ਮਾੜੀ, ਪਰ ਆਹ ਘੋੜੀ ਜਿਹੜੇ ਬੰਦੇ ਨੇ ਬਰੀਡਿੰਗ ਤੌਰ ਤੇ ਕੰਮ ਕਰਨਾ ਤਾਂ ਆਹ ਘੋੜੀ ਖਰੀਦ ਸਕਦੇ ਹੋ ਤੁਸੀਂ।
ਇਹਦੇ ਪੈਰ ਪੂਰ ਦਿਖਾਓ ਜੀ।
ਪੈਰ ਚੈੱਕ ਕਰਿਓ ਘੋੜੀ ਦਾ।
ਹਜੇ ਵਛੇਰੀ ਹੈ ਜੀ, ਕਿੱਥੇ ਜਾ ਕੇ ਇਹਨੇ ਉਮਰ ਇਹਦੀ ਹੋਣੀ ਹੈ, ਕਿੱਥੇ ਜਾ ਕੇ ਘੋੜੀ ਬਣਨਾ।
ਹਾਂਜੀ, ਬਾਕੀ ਛਾਤੀ ਚੈੱਕ ਕਰ ਲਓ ਘੋੜੀ ਦੀ। ਬਾਲ ਪੌੜੀਆਂ ਦੀਆਂ ਵੀਰੇ ਘੋੜੀਆਂ ਸਾਰੀਆਂ ਹੀ ਸਾਫ਼ ਨੇ ਜੀ।
ਸਾਫ ਆ, ਸਾਫ ਆ ਜੀ। ਆਹ ਕੱਲੀ ਦੋਗੜ, ਬਾਕੀ ਸਾਰੀਆਂ ਸਾਫ ਆ ਜੀ।
ਠੀਕ ਆ ਬਾਈ। ਬਾਈ ਸਵਾਰੀ ਤਾਂ ਨਹੀਂ ਕਰਾਉਣ ਲੱਗੀ ਹੋਣੀ ਇਹ?
ਨਹੀਂ, ਇਹ ਤੇ ਨਹੀਂ ਹਜੇ ਚੜਦੀ, ਦੂਜੀਆਂ ਕਰਵਾਉਣੀਆਂ ਚਾਰੇ ਘੋੜੀਆਂ ਜੀ।
ਠੀਕ ਆ ਬਾਈ।
ਹਾਂਜੀ,
ਨਿਰਮਲ ਬਾਈ, ਫੋਨ ਨੰਬਰ ਬੋਲ ਦਿਆ ਕਰੋ ਵੀਡੀਓ ਚ ਆਪਦਾ।
ਆਪਣੇ 79731 95975 ਜੀ।
ਠੀਕ ਆ ਜੀ। ਠੀਕ ਆ ਬਾਈ, ਧੰਨਵਾਦ ਜੀ।
ਠੀਕ ਹੈ।